ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਦੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਜਿਨ੍ਹਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੈ ਜੀ, ਧੰਨਵਾਦ ਜੀ। ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅੱਜ ਜੋ ਆਪਾਂ ਪੱਗ ਦੀ ਵੀਡੀਓ ਲੈ ਕੇ ਆਏ ਜੀ, creative ਸਟਾਈਲ morni pagg ਦੇ ਵਿੱਚ 6 ਲੜਾਂ ਵਾਲੀ ਪੱਗ ਹੋਵੇਗੀ। ਉਹਦੇ ਵਿੱਚ ਪੇਚਾਂ ਦੇ ਵਿੱਚ ਡਬਲ ਜੋ ਪੇਅਰ ਬਣਿਆ ਹੋਊਗਾ। ਪਹਿਲਾ ਲੜ ਬਿਲਕੁਲ ਸਿੰਪਲ ਆਪਾਂ ਪੂਣੀ ਕਰਕੇ ਸਿਰ 'ਤੇ ਸੈਂਟਰ ਤੋਂ ਆਪਾਂ ਲੈ ਆਉਣਾ ਹੈ ਅਤੇ ਉਹਦੇ ਵਿੱਚ ਇੱਕ ਤੋਂ ਜੋ ਦੋ ਟਰਨ ਉਹ ਆਪਾਂ ਬਣਾ ਲੈਣੀਆਂ ਨੇ ਜੀ। ਅਤੇ ਉਹਨਾਂ ਨੂੰ ਬਾਜ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਸੈੱਟ ਕਰਕੇ ਪੂਰੀ ਸਫਾਈ ਦੇ ਨਾਲ ਅੱਧੀ ਅੱਖ ਅਤੇ ਆਪਣੀ ਜੋ ਅੱਧੀ ਗੱਲ ਹੈ ਉਹ ਆਪਾਂ ਢੱਕ ਕੇ ਆਪਾਂ ਲਗਾ ਦੇਣਾ ਹੈ। ਉਸ ਤੋਂ ਬਾਅਦ ਜੋ ਲੜਾਂ ਵਾਲੇ ਪਾਸਿਓਂ ਆਪਣਾ ਪਹਿਲਾ ਲੜ ਹੈ, ਸਿਰ ਦੇ ਬਿਲਕੁਲ ਆਪਾਂ ਉੱਪਰੋਂ ਲੈ ਕੇ ਆਉਣਾ ਹੈ। ਫਰੰਟ ਤੋਂ ਲਿਆ ਕੇ ਉਹਨੂੰ ਇੱਕ ਵਾਰ ਅੰਗੂਠੇ ਦੀ ਮਦਦ ਨਾਲ ਹਲਕਾ ਜਿਹਾ ਮੋੜ ਲੈਣਾ ਹੈ ਅਤੇ ਜੋ ਦੂਸਰੀ ਵਾਰ ਮੋੜਨਾ ਹੈ ਫਿਰ ਉਹਦੇ ਵਿੱਚ ਆਪਾਂ ਪੇਅਰ ਬਣਾਉਣਾ ਹੈ। ਥੱਲਿਓਂ ਜੋ ਆਪਣਾ ਪਤਲਾ ਕੱਪੜਾ ਹੈ ਉਹਨੂੰ ਵਿੱਚ ਨੂੰ ਫੋਲਡ ਕਰਕੇ ਜੋ ਦੋ ਪੇਅਰ ਨੇ ਉਹ ਆਪਾਂ ਬਣਾ ਲੈਣੇ ਨੇ। ਉਹਨਾਂ ਨੂੰ ਹਾਂ ਬਿਲਕੁਲ ਥੋੜ੍ਹੇ ਜਿਹੇ ਫਾਸਲੇ ਦੇ ਨਾਲ ਬਿਲਕੁਲ ਨੇੜੇ ਨੇੜੇ ਕਰਕੇ ਉਹਨਾਂ ਨੂੰ ਲਗਾ ਲੈਣਾ ਹੈ। ਅਤੇ ਇਹਨਾਂ ਦੇ ਵਿੱਚ ਜੋ ਆਪਾਂ ਸਫਾਈ ਕਰਨੀ ਹੈ ਉਹ ਨਾਲ ਦੀ ਨਾਲ ਕਰਕੇ ਉਹਦੇ ਨਾਲ ਆਪਾਂ ਬਾਜ ਦੀ ਮਦਦ ਨਾਲ ਕਰ ਸਕਦੇ ਹਾਂ। ਨਾਲ ਦੀ ਨਾਲ ਜਦੋਂ ਇਹਦੇ ਵਿੱਚ ਸਫਾਈ ਕਰੋਗੇ ਤਾਂ ਜਿੱਥੇ ਕਿਤੇ ਜਿਹੜੇ ਪੇਚ ਦੀ ਮੋਟਾਈ ਇੱਕੋ ਜਿਹੀ ਨਹੀਂ ਹੁੰਦੀ, ਨਾਲ ਦੀ ਨਾਲ ਬਾਜ ਫੇਰ ਕੇ ਉਹਨੇ ਬਿਲਕੁਲ ਨਾਲ ਦੀ ਨਾਲ ਉਹ ਕਰ ਦੇਣੀ ਹੈ। ਅਤੇ ਉਸ ਤੋਂ ਬਾਅਦ ਜੋ ਆਪਣਾ ਅਗਲਾ ਲੜ ਹੈ ਸਿਰ ਦੇ ਬਿਲਕੁਲ ਉੱਪਰੋਂ ਆਪਾਂ ਰੱਖਣਾ ਹੈ ਅਤੇ ਫਰੰਟ ਤੋਂ ਉੱਪਰੋਂ ਚੰਗੀ ਤਰ੍ਹਾਂ ਮੋੜਦੇ ਹੋਏ ਫਰੰਟ ਤੱਕ ਲੈ ਆਉਣਾ ਹੈ। ਅੰਗੂਠੇ ਦੀ ਮਦਦ ਨਾਲ ਇੱਕ ਵਾਰ ਉਹਨੂੰ ਹਲਕਾ ਜਿਹਾ ਮੋੜ ਕੇ ਰੱਖ ਲੈਣਾ ਹੈ ਅਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਇਹਦੇ ਵਿੱਚ ਸੇਮ ਉਸੇ ਤਰੀਕੇ ਦੇ ਨਾਲ ਪੇਅਰ ਜੋ ਹੈ ਉਹ ਬਣਾ ਲੈਣਾ ਹੈ। ਜੋ ਪੇਅਰ ਬਣਾਉਣਾ ਹੈ ਜੋ ਬਿਲਕੁਲ ਥੱਲਿਓਂ ਅੱਧ ਤੋਂ ਵੀ ਘੱਟ ਜੋ ਕੱਪੜਾ ਆਪਾਂ ਪੂਰੀ ਪੂਣੀ ਦਾ ਵਰਤਣਾ ਹੈ ਤਾਂ ਜੋ ਪੇਅਰ ਆਪਣਾ ਜ਼ਿਆਦਾ ਮੋਟਾਈ ਦੇ ਵਿੱਚ ਨਾ ਆਵੇ, ਪੱਗ ਦੀ ਸ਼ੇਪ ਖਰਾਬ ਨਾ ਹੋਵੇ। ਅਤੇ ਬਿਲਕੁਲ ਘੱਟ ਕੱਪੜੇ ਨਾਲ ਆਪਾਂ ਪੱਗ ਦਾ ਜੋ ਲੜਾਂ ਦੇ ਵਿੱਚ ਪੇਅਰ ਬਣਾ ਲਈਏ ਅਤੇ ਉੱਪਰਲਾ ਜੋ ਕੱਪੜਾ ਬਣ ਜਾ ਹੈ ਉਹਦੇ ਨਾਲ ਆਪਣੀ ਜੋ ਪੱਗ ਦੀ ਸ਼ੇਪ ਆ ਉਹ ਪੂਰੀ ਗੋਲਾਈ ਦੇ ਵਿੱਚ ਆ ਸਕੇ। ਤੀਸਰੇ ਪੇਜ ਦੇ ਵਿੱਚ ਇਹ ਪੇਅਰ ਬਣਾ ਕੇ ਇਹਨੂੰ ਜਿੰਨਾ ਫਾਸਲਾ ਲੜਾਂ ਦੇ ਵਿੱਚ ਪਹਿਲਾਂ ਦੋ ਦੇ ਵਿੱਚ ਹੈ ਉਨੇ ਹੀ ਫਾਸਲੇ ਨਾਲ ਇਹਨੂੰ ਆਪਾਂ ਲਗਾ ਦੇਣਾ ਹੈ। ਕੋਸ਼ਿਸ਼ ਕਰਿਓ ਪਹਿਲਾਂ ਲੜਾਂ ਨੂੰ ਨੀਵੇਂ ਲਗਾਇਆ ਜਾਵੇ ਅਤੇ ਬਾਜ ਦੀ ਮਦਦ ਨਾਲ ਹਲਕਾ ਹਲਕਾ ਪੇਅਰ ਨੂੰ ਮੋੜ ਕੇ ਉੱਪਰ ਚੱਕ ਕੇ ਜੋ ਉਹਨਾਂ ਦਾ ਫਾਸਲਾ ਹੈ ਉਹ ਰਿਕਵਰ ਕੀਤਾ ਜਾ ਸਕਦਾ।
ਨਾਲ ਦੀ ਨਾਲ ਜੋ ਬਾਜ ਫੇਰਨਾ ਹੈ ਸਟਾਰਟਿੰਗ ਤੋਂ ਐਂਡ ਤੱਕ, ਅਤੇ ਨਾਲ ਦੀ ਨਾਲ ਹਲਕਾ ਹਲਕਾ ਇਹਨਾਂ ਨੂੰ ਪਿੰਚ ਕਰਕੇ ਇੱਕੋ ਜਿਹੀ ਮੋਟਾਈ ਦੇ ਵਿੱਚ ਆਪਾਂ ਲਗਾ ਦੇਣਾ ਹੈ। ਤੀਸਰੇ ਲੜ ਨੂੰ ਉੱਪਰੋਂ ਵੀ ਖੋਲ੍ਹ ਕੇ ਉੱਪਰਲੇ ਪਾਸਿਓਂ ਵੀ ਉਹਨੂੰ ਮੋੜਨਾ ਉਹ ਜ਼ਰੂਰੀ ਹੈ ਜੀ। ਉਸ ਤੋਂ ਬਾਅਦ ਜੋ ਆਪਣਾ ਅਗਲਾ ਲੜ ਹੈ ਪਿਛਲਿਓਂ ਹਲਕਾ ਜਿਹਾ ਦੱਬ ਕੇ ਉਹਨੂੰ ਮੋਟਾ ਪਾਸਾ ਉਹਦਾ ਬਿਲਕੁਲ ਉੱਪਰ ਤੱਕ ਖੋਲ੍ਹ ਕੇ ਲਗਾ ਲੈਣਾ ਹੈ। ਲੜਾਂ ਵਾਲੇ ਪਾਸਿਓਂ ਜਿਹੜੇ ਲੜ ਲਗਾਏ ਹੋਏ ਨੇ ਬਿਲਕੁਲ ਉਹਨਾਂ ਦੇ ਬਰਾਬਰ ਰੱਖ ਲੈਣਾ ਹੈ, ਥੱਲਿਓਂ ਅੱਖ ਤੱਕ ਜੋ ਹੈ ਪੂਰਾ ਖੋਲ੍ਹ ਲੈਣਾ ਹੈ। ਜਿਸ ਤਰ੍ਹਾਂ ਕਿ ਆਪਾਂ ਤੀਸਰਾ ਜੋ ਆਪਾਂ ਲੜ ਤੋਂ ਬਾਅਦ ਇਹ ਵਾਲਾ ਲੜ ਜੋ ਆਪਾਂ ਹੈ ਪੂਰਾ ਅੱਖ ਤੱਕ ਖੋਲ੍ਹਿਆ ਹੈ। ਇਹਦੇ ਤੋਂ ਬਾਅਦ ਜਿੰਨੇ ਲੜ ਹੋਣਗੇ ਸਾਰਿਆਂ ਨੂੰ ਥੱਲੇ ਤੱਕ ਅੱਖ ਤੱਕ ਖੋਲ੍ਹਣਾ ਜ਼ਰੂਰੀ ਹੈ ਜੀ। ਜੇਕਰ ਇਹ ਥੱਲੇ ਤੱਕ ਖੋਲ੍ਹੇ ਹੋਣਗੇ ਤਾਂ ਉਸ ਤੋਂ ਬਾਅਦ ਜਿਹੜਾ ਆਪਾਂ ਲਾਸਟ ਲੜ ਲਗਾਉਣਾ, ਕਈ ਵੀਰਾਂ ਦੇ ਲਾਸਟ ਲੜ ਦੇ ਵਿੱਚ ਵਲ ਪੈ ਜਾਂਦੇ ਆ, ਢਿੱਲਾ ਹੋ ਜਾਂਦਾ, ਉਹ ਇਹ ਤਾਂ ਪ੍ਰੋਬਲਮ ਆਉਂਦੀ ਆ ਉਹਦੇ ਲਾਸਟ ਲੜ ਦੇ ਥੱਲੇ ਜਦ ਕੋਈ ਲੜ ਨਹੀਂ ਹੁੰਦਾ ਤਾਂ ਉਹ ਥੋੜ੍ਹੇ ਟਾਈਮ ਬਾਅਦ ਕੀ ਆ ਲੜ ਆਪਦੀ ਜਗ੍ਹਾ ਤੋਂ ਖਿਸਕਣਾ ਸ਼ੁਰੂ ਹੋ ਜਾਂਦਾ। ਤੀਜਾ, ਚੌਥਾ ਅਤੇ ਪੰਜਵਾਂ ਜਾਂ ਚੌਥਾ, ਪੰਜਵਾਂ, ਛੇਵਾਂ, ਘੱਟੋ ਘੱਟ ਕੋਈ 2 ਜਾਂ 3 ਲੜ ਥੱਲੇ ਤੱਕ ਖੋਲ੍ਹਾਂਗੇ ਤਾਂ ਜੋ ਆਪਣਾ ਲਾਸਟ ਲੜ ਆ ਉਹ ਟਾਈਟ ਰਹੂਗਾ ਜੀ। ਇਹ ਜੋ ਪਹਿਲਾ ਲੜ ਆ ਇਹਦਾ ਵੀ ਤਰੀਕਾ ਉਹੀ ਆ, ਜਦੋਂ ਆਪਾਂ ਲੜ ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ, ਲੜ ਨੂੰ ਪਹਿਲਾਂ ਖਿੱਚ ਕੇ ਅੰਦਰਲੇ ਪਾਸੇ ਨੂੰ ਫੋਲਡ ਕਰਕੇ ਉਹਨੂੰ ਮੋਟਾ ਕਰਕੇ ਆਪਾਂ ਲਗਾਉਣਾ, ਅਤੇ ਜੋ ਉਹ ਲੜ ਲਗਾਉਣਾ ਹੈ ਅੱਧੀ ਅੱਖ 'ਤੇ ਅੱਧੀ ਗੱਲ੍ਹ ਢੱਕ ਕੇ ਲਗਾਉਣਾ ਹੈ, ਪੂਰੀ ਅੱਖ 'ਤੇ ਪੂਰੀ ਗੱਲ੍ਹ ਕਦੇ ਵੀ ਨਹੀਂ ਰੱਖਣੀ। ਅਤੇ ਜਿਸ ਤਰ੍ਹਾਂ ਕਿ ਆਪਣਾ ਚੌਥਾ ਲੜ ਹੈ ਇਹਦੀ ਜੋ ਪੇਅਰ ਆ ਉਹ ਨਾਲ ਦੀ ਨਾਲ ਆਪਾਂ ਬਾਜ ਨਾਲ ਸਫਾਈ ਕਰਕੇ ਲਗਾ ਦਿੱਤਾ ਹੈ। ਉੱਪਰਲੇ ਪਾਸਿਓਂ ਇਹਨੂੰ ਮੋੜਨਾ ਜ਼ਰੂਰੀ ਆ ਤਾਂ ਜੋ ਪੱਗ ਦੀ ਸ਼ੇਪ ਦੇ ਵਿੱਚ ਆਪਣੀ ਪ੍ਰੋਪਰ ਜਿੰਨੀ ਆਪਾਂ ਲੋੜ ਮੁਤਾਬਕ ਗੋਲਾਈ ਆਪਾਂ ਨੂੰ ਚਾਹੀਦੀ ਆ, ਰੋਜ਼ਾਨਾ ਆਪਾਂ ਜਿੰਨਾ ਹੱਥ ਜਿਸ ਤਰ੍ਹਾਂ ਚਲਾਉਂਦੇ ਹਾਂ ਉਸ ਤਰ੍ਹਾਂ ਚਲਾਉਣਾ ਹੈ। ਅਤੇ ਜੋ ਲੜਾਂ ਵਾਲੇ ਪਾਸਿਓਂ ਅਗਲਾ ਲੜ ਹੈ ਜੀ, ਲੜਾਂ ਦੇ ਬਿਲਕੁਲ ਬਰਾਬਰ ਰੱਖਣਾ ਹੈ। ਉੱਪਰਲੇ ਪਾਸੇ ਉਹਨੂੰ ਹਲਕਾ ਜਿਹਾ ਮੋੜ ਕੇ ਫਰੰਟ ਤੱਕ ਲੈ ਆਉਣਾ ਹੈ। ਫਰੰਟ ਤੋਂ ਫਿਰ ਉਸੇ ਤਰ੍ਹਾਂ ਹੀ ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਜੋ ਆਪਣਾ ਅਗਲਾ ਲੜ ਦਾ ਪੇਅਰ ਹੈ ਉਹ ਆਪਾਂ ਬਣਾ ਦੇਣਾ ਹੈ। ਪੱਗ ਦੀ ਜੋ ਇਹਦੇ ਵਿੱਚ ਪੂਣੀ ਕੀਤੀ ਹੈ ਜੀ, ਬਿਲਕੁਲ ਸਿੰਪਲ ਤਰੀਕੇ ਦੀ ਪੂਣੀ ਹੈ ਜੀ। ਜਿਸ ਤਰ੍ਹਾਂ ਕਿ ਆਮ ਆਪਾਂ ਇੱਕ ਪੂਣੀ ਕਰਦੇ ਹਾਂ ਜੀ, ਉਹਦੀ ਵੀਡੀਓ ਵੀ ਆਪਾਂ ਅਪਲੋਡ ਕੀਤੀ ਗਈ ਹੈ। ਜਿਨ੍ਹਾਂ ਵੀਰਾਂ ਨੇ ਵੀਡੀਓ ਨਹੀਂ ਦੇਖੀ ਉਹ ਵੀ ਚੈਨਲ ਨੂੰ ਦੇ ਵਿੱਚ ਓਪਨ ਕਰਕੇ ਵੀਡੀਓ ਦੇਖ ਸਕਦੇ ਆ। ਬਿਲਕੁਲ ਸਿੰਪਲ ਪੂਣੀ ਕਰੋਗੇ ਤਾਂ ਕਿਸੇ ਵੀ ਸਟਾਈਲ ਦੇ ਵਿੱਚ ਪੱਗ ਬੰਨ੍ਹਣ ਕੋਈ ਪ੍ਰੋਬਲਮ ਨਹੀਂ ਆਵੇਗੀ।
ਬਾਕੀ ਇਹ ਸਟਾਈਲ ਤੋਂ ਬਿਨਾਂ ਹੋਰ ਜਿੰਨੇ ਵੀ ਸਟਾਈਲ ਦੀਆਂ ਵੀਡੀਓ ਪਾਈਆਂ ਨੇ, ਉਹਨਾਂ ਦੇ ਵਿੱਚ ਇੰਪਰੂਵਮੈਂਟ ਉਦੋਂ ਹੋਣੀ ਆ ਜਦੋਂ ਉਹ ਵਾਲੀ ਪੱਗ ਦੀ ਵੀਡੀਓ ਨੂੰ ਘੱਟੋ ਘੱਟ 2 ਜਾਂ 3 ਵਾਰ ਬੰਨ੍ਹ ਕੇ ਦੇਖੋਗੇ। ਜਿੰਨਾ ਟਾਈਮ ਪੱਗ ਨੂੰ ਬੰਨ੍ਹ ਕੇ ਨਹੀਂ ਦੇਖਦੇ, ਆਪਾਂ ਨੂੰ ਜੋ ਕਿਤੋਂ ਕਮੀ ਰਹਿੰਦੀ ਆ ਉਹਦਾ ਆਪਾਂ ਨੂੰ ਉਦੋਂ ਪਤਾ ਨਹੀਂ ਲੱਗਣਾ। ਪਹਿਲਾਂ ਪੱਗ ਬੰਨ੍ਹ ਕੇ ਦੇਖਿਆ ਕਰੋ, ਜਿੱਥੇ ਕਿਤੇ ਪ੍ਰੋਬਲਮ ਆਉਂਦੀ ਆ ਤੁਸੀਂ ਸਾਨੂੰ ਦੱਸ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਉਹਦਾ ਜਲਦੀ ਤੋਂ ਜਲਦੀ ਰਿਪਲਾਈ ਦੇ ਕੇ ਕੋਸ਼ਿਸ਼ ਕਰਾਂਗੇ, ਹੱਲ ਜੋ ਆ ਤੁਹਾਡਾ ਜ਼ਰੂਰ ਕੱਢਾਂਗੇ ਜੀ। ਅਤੇ ਜੋ ਪੱਗ ਨੂੰ ਪਾਣੀ ਲਗਾਉਣਾ ਹੈ, ਕਈ ਵੀਰ ਪੁੱਛਦੇ ਆ ਕਿੰਨਾ ਲਗਾਉਣਾ, ਵੱਧ ਜਾਂ ਘੱਟ। ਪਾਣੀ ਬਿਲਕੁਲ ਲੋੜ ਮੁਤਾਬਕ ਲਾਉਣਾ ਹੈ, ਨਾ ਬਹੁਤਾ ਜ਼ਿਆਦਾ ਨਾ ਬਹੁਤਾ ਘੱਟ, ਬਿਲਕੁਲ ਨੋਰਮਲ ਪਾਣੀ ਜੋ ਆਪਾਂ ਲਗਾਉਣਾ ਜੀ। ਪੱਗ ਨੂੰ ਸਿੱਲੀ ਜਿਹੀ ਕਰਨਾ ਹੈ, ਜ਼ਿਆਦਾ ਗਿੱਲੀ ਗੱਚ ਨਹੀਂ ਕਰਨਾ, ਬਿਲਕੁਲ ਸੁੱਕੀ ਨਹੀਂ ਰੱਖਣੀ, ਬਿਲਕੁਲ ਨੋਰਮਲ ਜਿਹਾ ਪਾਣੀ ਆਪਾਂ ਲਗਾ ਦੇਣਾ ਹੈ ਤਾਂ ਜੋ ਆਪਣੀ ਪੱਗ ਦੀ ਸ਼ੇਪ ਪ੍ਰੋਪਰ ਵਧੀਆ ਚੰਗੇ ਤਰੀਕੇ ਨਾਲ ਆਪਣੀ ਪੱਗ ਪੈ ਸਕੇ। ਅਤੇ ਆਪਾਂ ਇਸ ਤੋਂ ਬਾਅਦ ਜੋ ਛੇਵਾਂ ਆਪਾਂ ਲੜ ਲਗਾਉਣਾ ਹੈ, ਇਹਨੂੰ ਵੀ ਬਿਲਕੁਲ ਜਿੰਨੇ ਲੜ ਲੱਗੇ ਨੇ ਉਹਨਾਂ ਦੇ ਬਿਲਕੁਲ ਬਰਾਬਰ ਲਗਾਉਣਾ ਹੈ। ਅਤੇ ਜੋ ਇਹ ਪੇਅਰਾਂ ਵਾਲਾ ਤਰੀਕਾ ਜੀ, ਜਿਹੜੇ ਵੀਰ morni pagg ਬੰਨ੍ਹਦੇ ਆ ਉਹਨਾਂ ਲਈ ਵੀਡੀਓ ਇਹਦੇ ਲਈ ਸਪੈਸ਼ਲ ਵੀਡੀਓ ਆ। ਅਤੇ ਜਿਹੜੇ ਵੀਰ morni pagg ਨਹੀਂ ਬੰਨ੍ਹਦੇ, ਉਹ ਪਟਿਆਲਾ ਸ਼ਾਹੀ ਬੰਨ੍ਹਦੇ ਆ ਜੀ, ਅਤੇ ਉਹਨਾਂ ਲਈ ਵੀ ਦੱਸ ਦੇਵਾਂ ਜੀ, ਵੀਡੀਓ ਦੇ ਵਿੱਚ ਜੋ ਪੇਅਰ ਬਣਾਉਣੇ ਦਾ ਤਰੀਕਾ ਬਿਲਕੁਲ ਸੇਮ ਰਹੂਗਾ, ਚਾਹੇ ਤੁਸੀਂ ਪਟਿਆਲਾ ਸ਼ਾਹੀ ਕਿਉਂ ਨਾ ਬੰਨ੍ਹਦੇ ਹੋ। ਜੇਕਰ ਤੁਸੀਂ ਪਟਿਆਲਾ ਸ਼ਾਹੀ ਪੱਗ ਦੇ ਵਿੱਚ ਵੀ ਇਹ ਤਰੀਕਾ ਅਪਣਾਉਣਾ ਚਾਹੁੰਦੇ ਹੋ ਤਾਂ ਜੋ ਤਰੀਕਾ ਬਿਲਕੁਲ ਉਹੀ ਸੇਮ ਰਹੂਗਾ। ਇਸੇ ਤਰੀਕੇ ਦੇ ਨਾਲ ਤੁਸੀਂ ਪਟਿਆਲਾ ਸ਼ਾਹੀ ਪੱਗ ਦੇ ਵਿੱਚ ਵੀ ਜੋ ਪੇਅਰ ਨੇ ਉਹ ਪਾ ਸਕਦੇ ਹੋ ਜੀ। ਬਾਕੀ ਜਿੰਨੀਆਂ ਜੋ ਵੀ ਵੀਰਾਂ ਨੇ ਵੀਡੀਓ ਕਹੀਆਂ ਗਈਆਂ ਨੇ ਜਾਂ ਜਿੰਨਾ ਵੀਡੀਓ ਨੂੰ ਤੁਸੀਂ ਕਿਹਾ, ਉਹ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਆਪਾਂ ਜੋ ਵੀਡੀਓ ਆਪਾਂ ਲੈ ਕੇ ਆ ਸਕੀਏ ਜੀ। ਅਤੇ ਜੇ ਕਿਤੇ ਵੀਰਾਂ ਦੀ ਕਹੀ ਕਿਸੇ ਵੀਡੀਓ ਨੂੰ ਥੋੜ੍ਹਾ ਲੇਟ ਹੋ ਜਾਂਦਾ ਤਾਂ ਹੱਥ ਜੋੜ ਕੇ ਮਾਫੀ ਚਾਹੁੰਦੇ ਹਾਂ ਜੀ। ਕਈ ਵਾਰ ਕੀ ਆ ਜੀ, ਵੀਡੀਓ ਬਣਾਉਣ ਦਾ ਟਾਈਮ ਲੱਗਦਾ, ਵੀਡੀਓ ਜਿੰਨੀਆਂ ਬਣਾਉਣੀਆਂ ਸਾਰੀਆਂ ਰਾਤ ਨੂੰ ਬਣਾਉਣੀਆਂ ਨੇ ਜੀ, ਦਿਨ 'ਚ ਟਾਈਮ ਨਹੀਂ ਲੱਗਦਾ, ਸਟੱਡੀ ਕਰਦੇ ਹਾਂ ਜੀ ਮੈਂ ਵੀ। ਅਤੇ ਬਾਕੀ ਹੋਰ ਜਿੰਨੇ ਕਮੈਂਟਾਂ ਦੇ ਜਵਾਬ ਨੇ ਜੀ, ਜੇ ਕਿਸੇ ਦਾ ਦੇਰੀ ਨਾਲ ਰਿਪਲਾਈ ਜਾਂ ਕਿਸੇ ਦਾ ਰਹਿ ਵੀ ਜਾਂਦਾ ਤਾਂ ਮਾਫੀ ਚਾਹੁੰਦੇ ਹਾਂ ਜੀ। ਬਾਕੀ ਨੰਬਰ ਦਿੱਤਾ ਹੁੰਦਾ ਜੀ, ਤੁਸੀਂ ਕਾਲ ਕਰਕੇ ਵੀ ਡਾਇਰੈਕਟ ਵੀ ਪਤਾ ਕਰ ਸਕਦੇ ਹੋ।
ਪੱਗ ਦੀ ਜੋ ਇਹ ਦੱਸ ਦਵਾਂ ਜੀ, ਜਿਹੜੇ ਵੀਰ 6 ਲੜੀ ਪੱਗ ਬੰਨ੍ਹਦੇ ਆ, ਜਿਸ ਤਰ੍ਹਾਂ ਕਿ ਇਹ ਪੱਗ ਦੀ ਵੀਡੀਓ, ਇਹ ਵੀ 6 ਲੜੀ ਪੱਗ ਆ, ਉਹਨਾਂ ਲਈ ਵੀਡੀਓ ਜ਼ਿਆਦਾ ਲਾਹੇਵੰਦ ਆ। ਅਤੇ ਜਿਹੜੇ ਵੀਰ 5 ਪੇਚਾਂ ਵਾਲੀ ਮੋਰਨੀ ਪੱਗ ਬੰਨ੍ਹਦੇ ਆ, ਉਹ ਵੀ ਇਹੀ ਤਰੀਕਾ ਅਜਮਾ ਕੇ ਪੰਜਾਂ ਪੇਚਾਂ ਦੇ ਵਿੱਚ ਵੀ ਪੇਅਰ ਬਣਾ ਕੇ ਇਹ ਵਾਲੀ ਜੋ ਕਿ ਪੱਗ ਉਹ ਬੰਨ੍ਹ ਸਕਦੇ ਆ। ਜ਼ਰੂਰੀ ਨਹੀਂ ਤੁਸੀਂ 6 ਲੜਾਂ ਵਾਲੀ ਪੱਗ ਬੰਨੋ, ਜਿਹੜੇ 6 ਵਾਲੀ ਬੰਨ੍ਹਦੇ ਆ ਉਹ ਠੀਕ ਆ, ਅਤੇ ਜਿਹੜੇ 6 ਵਾਲੀ ਨਹੀਂ ਬੰਨ੍ਹਦੇ ਉਹ 5 ਲੜਾਂ ਵਾਲੀ ਦੇ ਵਿੱਚ ਵੀ ਇਹ ਤਰੀਕੇ ਨਾਲ ਪੇਅਰ ਬਣਾ ਕੇ ਆਪਣੀ ਜੋ ਪੱਗ ਉਹ ਬੰਨ੍ਹ ਸਕਦੇ ਆ। ਜ਼ਿਆਦਾਤਰ ਮੈਂ ਪੱਗਾਂ ਦਾ ਕੱਪੜਾ ਜੋ ਫੁੱਲ ਵੈਲ ਦੇ ਵਿੱਚ ਵਰਤਦਾ ਜੀ, ਅਤੇ ਜਿਨ੍ਹਾਂ ਨੂੰ ਕੱਪੜੇ ਦੇ ਵਿੱਚ ਕਨਫਿਊਜ਼ਨ ਆਉਂਦੀ ਆ ਉਹਨਾਂ ਨੂੰ ਮੈਂ ਵਾਰ-ਵਾਰ ਇਹੀ ਕਹੂੰਗਾ ਜੀ, ਕੱਪੜਾ ਫੁੱਲ ਵੈਲ ਜਾਂ ਰੂਬੀਆ ਫਰਕ ਬਸ ਇੰਨਾ, ਫੁੱਲ ਵੈਲ ਰੂਬੀਆ ਨੂੰ ਕਿਤੇ ਜ਼ਿਆਦਾ ਹੌਲਾ ਕੱਪੜਾ। ਜਿਹੜੇ ਫਰੈਸ਼ਰ ਨੇ, ਨਵੇਂ ਮੁੰਡੇ ਨੇ ਅੱਜ ਕੱਲ੍ਹ, ਜ਼ਿਆਦਾ ਨਵੇਂ ਜ਼ਿਆਦਾ ਭਾਰੀ ਪੱਗ ਨਹੀਂ ਬੰਨ੍ਹ ਸਕਦੇ ਜਾਂ ਪੱਗ ਦੀ ਜੋ ਸ਼ੇਪ ਜ਼ਿਆਦਾ ਵੱਡੀ ਨਹੀਂ ਚਾਹੁੰਦੇ ਜਾਂ ਲੋੜ ਤੋਂ ਵੀ ਜ਼ਿਆਦਾ ਛੋਟੀ ਚਾਹੁੰਦੇ, ਉਹ ਫੁੱਲ ਵੈਲ ਪੱਗ ਬੰਨ੍ਹਦੇ ਆ। ਅਤੇ ਜਿਹੜੇ ਵੀ ਰੂਬੀਆ ਬੰਨ੍ਹਦੇ ਆ ਜਾਂ ਫੁੱਲ ਵੈਲ, ਉਹਨਾਂ ਤੋਂ ਸ਼ੇਪ ਜ਼ਿਆਦਾ ਨਿੱਕੀ ਰਹਿ ਜਾਂਦੀ ਆ ਜਾਂ ਪੱਗ ਦੀ ਜੋ ਸ਼ੇਪ ਆ ਉਹ ਸਹੀ ਨਹੀਂ ਆਉਂਦੀ, ਫਿਰ ਉਹ ਰੂਬੀਆ ਪੱਗ ਬੰਨ੍ਹ ਸਕਦੇ ਆ ਜੀ। ਅਤੇ ਜਿਹੜੇ ਬੰਨ੍ਹਦੇ ਨੇ ਉਹ ਆਪਣਾ ਕੱਪੜਾ ਜੋ ਰੂਬੀਆ ਹੀ ਰੱਖਣ। ਅਤੇ ਜਿਨ੍ਹਾਂ ਵੀਰਾਂ ਨੇ ਹਜੇ ਵੀ ਕੱਪੜੇ ਬਾਰੇ ਮਤਲਬ ਬੰਨ੍ਹਣ 'ਚ ਵਿੱਚ ਹਜੇ ਕੁਛ ਪਤਾ ਨਹੀਂ ਹੈਗਾ, ਨਵੇਂ ਨੇ, ਮਤਲਬ ਉਹਨਾਂ ਨੂੰ ਉਹਨਾਂ ਟਾਈਮ ਜਿੰਨਾ ਟਾਈਮ ਪੱਗ ਬੰਨ੍ਹਦੇ ਨਹੀਂ, ਕੱਪੜਾ ਬੰਨ੍ਹਦੇ ਨਹੀਂ, ਫੁੱਲ ਵੈਲ ਟਰਾਈ ਕਰਕੇ ਦੇਖਣ, ਸਹੀ ਆਉਂਦੀ ਤਾਂ ਠੀਕ ਹੈ, ਨਹੀਂ ਰੂਬੀਆ ਦੇ ਵਿੱਚ ਜੋ ਪੱਗ ਆ ਉਹ ਬੰਨ੍ਹ ਸਕਦੇ ਆ। ਇਹਦਾ ਜੋ ਅੰਦਾਜ਼ਾ ਹੋਣਾ ਬੰਨ੍ਹ ਕੇ ਹੀ ਹੋਣਾ ਪੱਗ ਦਾ। ਫੁੱਲ ਵੈਲ ਬੰਨ੍ਹ ਲਓਗੇ ਤਾਂ ਪਤਾ ਲੱਗ ਜਾਣਾ ਵੀ ਤੁਹਾਡੇ ਫੇਸ ਦੇ ਅਕੋਰਡਿੰਗ ਤੁਹਾਨੂੰ ਫੁੱਲ ਵੈਲ ਸਹੀ ਆ ਕਿ ਤੁਹਾਨੂੰ ਰੂਬੀਆ ਪੱਗ ਸਹੀ ਆ। ਅਤੇ ਜੋ ਆਪਣਾ ਲਾਸਟ ਲੜ ਆਪਾਂ ਲਗਾਉਣਾ ਹੈ, ਬਿਲਕੁਲ ਸੇਮ ਉਹੀ ਤਰੀਕੇ ਨਾਲ ਜਿੰਨੀਆਂ ਸਾਰੀਆਂ ਵੀਡੀਓ 'ਚ ਆਪਾਂ ਦੱਸਿਆ ਗਿਆ ਜੀ, ਪੱਗ ਪੈਨ ਲਗਾ ਕੇ ਸੈਂਟਰ ਦੇ ਵਿੱਚ ਲਾਸਟ ਲੜ ਜੋ ਆਪਾਂ ਪੂਰੀ ਸਫਾਈ ਦੇ ਨਾਲ ਆਪਾਂ ਮੋੜ ਕੇ ਉਹ ਆਪਾਂ ਲਗਾ ਦੇਣਾ ਹੈ। ਉੱਪਰਲੇ ਪਾਸਿਓਂ ਲਾਸਟ ਲੜ ਦੇ ਜੋ ਪੱਗ ਪੈਨਾਂ ਦੇ ਨਾਲ ਆਪਾਂ ਲੜ ਨੂੰ ਉਹ ਟਿਕਾ ਦੇਣਾ ਹੈ। ਲਾਸਟ ਲੜ ਆਪਾਂ ਲਗਾ ਲੈਣਾ ਹੈ ਜੀ। ਉਸ ਤੋਂ ਬਾਅਦ ਜੋ ਤਕਰੀਬਨ ਪੱਗ ਸਾਰੀ ਕੰਪਲੀਟ ਹੋ ਗਿਆ, ਸਿਰ ਢੱਕਣਾ ਬਾਕੀ ਹੈ ਜੀ। ਸਿਰ ਢੱਕਣ ਲਈ ਜੋ ਆਪਾਂ ਸਭ ਤੋਂ ਪਹਿਲਾਂ ਆਪਾਂ ਲੜ ਲਗਾਇਆ ਸੀਗਾ, ਉਹਨੂੰ ਆਪਾਂ ਖੋਲ੍ਹ ਲੈਣਾ ਜੀ, ਉਹਦੇ ਨਾਲ ਆਪਾਂ ਸਿਰ ਢੱਕਣਾ ਆਪਣਾ।
ਅਤੇ ਬਾਜ ਦੀ ਮਦਦ ਨਾਲ ਜੋ ਆਪਾਂ ਪੇਚਾਂ ਦੀ ਉਹ ਆਪਾਂ ਸਫਾਈ ਕਰਨੀ ਹੈ, ਜਿੱਥੋਂ ਕਿਤੋਂ ਵੀ ਕੋਈ ਵੀ ਲੜ ਰਹਿ ਜਾਂਦਾ ਹੈ, ਬਿਲਕੁਲ ਹੌਲੀ ਹੌਲੀ ਜੋ ਸਫਾਈ ਕਰਨੀ ਆ। ਬਾਜ ਫੇਰਨ ਲੱਗੇ ਕਾਹਲੀ ਨਹੀਂ ਕਰਨੀ। ਕਈ ਵਾਰ ਆਪਾਂ ਕਾਹਲੀ ਦੇ ਵਿੱਚ ਬਾਜ ਫੇਰਦੇ ਹਾਂ, ਕਈ ਵਾਰ ਆਪਣੇ ਜੋ ਪੇਚ ਆ ਉਹ ਇਕੱਠੇ ਹੋ ਜਾਂਦੇ ਆ ਜਾਂ ਖਰਾਬ ਹੋ ਸਕਦੇ ਆ। ਤਾਂ ਬਾਜ ਜੋ ਫੇਰਨਾ ਬਿਲਕੁਲ ਹਲਕੇ ਹੱਥਾਂ ਨਾਲ ਗੋਲਾਈ ਦੇ ਵਿੱਚ ਬਾਜ ਫੇਰਨਾ ਜੀ, ਤਾਂ ਜੋ ਹਲਕਾ ਹਲਕੇ ਜੋ ਪੇਚ ਨੇ ਉਹਨਾਂ ਨੂੰ ਸਹੀ ਸ਼ੇਪ ਪੇਚਾਂ ਦੀ ਆ ਜਾਵੇ। ਅਤੇ ਹੁਣ ਜੋ ਸਿਰ ਢੱਕਣਾ ਰਹਿ ਗਿਆ ਹੈ, ਸਿਰ ਢੱਕਣ ਲਈ ਸਭ ਤੋਂ ਜੋ ਆਪਾਂ ਪਹਿਲਾਂ ਨਾਲ ਲਗਾਇਆ ਸੀ ਉਹਨੂੰ ਉੱਪਰ ਵੱਲ ਨੂੰ ਖਿੱਚ ਕੇ ਖੋਲ੍ਹ ਲੈਣਾ ਹੈ ਅਤੇ ਸਾਰੇ ਸਿਰ ਦੇ ਉੱਪਰ ਆਪਾਂ ਲਾਸਟ ਜੋ ਸਿਰ ਦਾ ਆਪਣਾ ਜੋ ਕੱਪੜਾ ਆਪਾਂ ਖੋਲ੍ਹਿਆ ਉਹਨੂੰ ਵਿਛਾ ਲੈਣਾ ਹੈ। ਉਸ ਤੋਂ ਬਾਅਦ ਜੋ ਆਪਣੇ ਮੂੰਹ ਦੇ ਵਿੱਚ ਲੜ ਫੜੇਗਾ ਉਹਨੂੰ ਖਿੱਚ ਕੇ ਉਹ ਕੱਪੜੇ ਨੂੰ ਪੂਰਾ ਟਾਈਟ ਕਰ ਦੇਣਾ ਹੈ। ਅਤੇ ਇਹਨੂੰ ਬਾਜ ਦੀ ਮਦਦ ਨਾਲ ਕੋਈ ਵੀ ਇੱਕ ਪਾਸਾ ਤੁਸੀਂ ਸਿਲੈਕਟ ਕਰ ਲਓ, ਲੈਫਟ ਜਾਂ ਰਾਈਟ, ਉਹਦੇ ਵਿੱਚ ਪਹਿਲਾਂ ਢੱਕ ਦਿਓ। ਫਿਰ ਦੂਸਰੇ ਇੱਕ ਪਾਸਾ ਕੰਪਲੀਟ ਕਰਨ ਤੋਂ ਬਾਅਦ ਦੂਸਰੇ ਪਾਸੇ ਆ ਕੇ ਜੋ ਆਪਣਾ ਸਿਰ ਹੈ ਉਹ ਕੰਪਲੀਟ ਚੰਗੀ ਤਰ੍ਹਾਂ ਢੱਕ ਲਓ। ਸਿੰਪਲ ਹੱਥਾਂ ਦੇ ਨਾਲ ਵੀ ਤੁਸੀਂ ਦੱਬ ਕੇ ਕੱਪੜਾ ਵਿੱਚ ਦੇ ਸਕਦੇ ਹੋ। ਬਾਜ ਦੀ ਮਦਦ ਜਾਂ ਸਿਲਾਈ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੀ ਮਦਦ ਨਾਲ ਵੀ ਤੁਸੀਂ ਜੋ ਇਹ ਕੱਪੜਾ ਉਹ ਤੁਸੀਂ ਢੱਕ ਸਕਦੇ ਹੋ। ਡਿਪੈਂਡ ਕਰਦਾ ਤੁਹਾਡੇ 'ਤੇ, ਜਿੱਦਾਂ ਤੁਹਾਨੂੰ ਸਹੀ ਲੱਗਦਾ ਜੀ ਉਸ ਤਰ੍ਹਾਂ, ਜਾਂ ਜਿੰਨਾ ਤੁਹਾਨੂੰ ਉਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਦੋਨਾਂ ਪਾਸਿਆਂ ਤੋਂ ਚੰਗੀ ਤਰ੍ਹਾਂ ਸਿਰ ਕਵਰ ਕਰਕੇ ਜੋ ਮੂੰਹ ਵਿੱਚ ਲੜ ਫੜਿਆ ਸੀ ਉਹਨੂੰ ਖਿੱਚ ਕੇ ਚੰਗੀ ਤਰ੍ਹਾਂ ਦੋਨਾਂ ਪਾਸੇ ਤੋਂ ਅੰਦਰ ਨੂੰ ਫੋਲਡ ਕਰਕੇ ਉਹ ਆਪਾਂ ਲਗਾ ਲੈਣਾ ਹੈ ਜੀ। ਅਤੇ ਪੱਗ ਦੇ ਵਿੱਚ ਜੋ ਸਾਈਡਾਂ ਤੋਂ ਜਿੰਨਾਂ ਵੀਰਾਂ ਦੀ ਸਫਾਈ ਨਹੀਂ ਆਉਂਦੀ, ਪੱਗ ਬੰਨ੍ਹਣ ਤੋਂ ਬਾਅਦ ਦੇ ਵਿੱਚੋਂ ਇੱਕ ਹੋਰ ਸ਼ੀਸ਼ੇ ਦੀ ਹੈਲਪ ਲੈ ਕੇ ਡਬਲ ਸ਼ੀਸ਼ੇ ਦੇ ਨਾਲ ਜੋ ਸਫਾਈ ਆ ਉਹ ਤੁਸੀਂ ਕਰ ਸਕਦੇ ਹੋ। ਉੱਪਰਲੀਆਂ ਪੱਗ ਦੀਆਂ ਟਰਨਾਂ ਦੀ ਸਫਾਈ ਵੀ ਤੁਸੀਂ ਡਬਲ ਸ਼ੀਸ਼ੇ ਦੀ ਮਦਦ ਨਾਲ ਕਰ ਸਕਦੇ ਹੋ। ਅਤੇ ਬਾਕੀ ਜਿਹੜੇ ਵੀ ਵੀਡੀਓ ਦੇਖ ਰਹੇ ਜੀ, ਦੁਬਾਰਾ ਦੱਸਦਾ ਜੀ, ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਅਤੇ ਬੈਲ ਆਈਕਨ ਦਬਾ ਲਿਓ, ਨਵੇਂ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣਗੇ ਜੀ। ਅਤੇ ਕੋਸ਼ਿਸ਼ ਕਰਾਂਗੇ ਜੀ ਜਲਦ ਤੋਂ ਜਲਦ ਹੋਰ ਨਵੀਂ ਵੀਡੀਓ ਤੁਹਾਡੀ ਡਿਮਾਂਡ 'ਤੇ ਆਪਾਂ ਲੈ ਕੇ ਜ਼ਰੂਰ ਆਈਏ ਜੀ। ਬਾਕੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਬਾਕੀ ਕਮੈਂਟ ਕਰਕੇ ਆਪਦੇ ਵਿਚਾਰ ਜ਼ਰੂਰ ਦੱਸਿਓ ਜੀ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ।